ਗੇ ਕਮਲ ਮੈਂ ਮੋਹਰ ਚ ਕੀ ਨਾਮ ਮੇਰਾ ਨਾਮ ਕਮਲਜੀਤ ਕੋ ਕਿਥੋਂ ਦੇ ਰਹੇ ਨਾਲੇ ਮੁਰਾਦਪੁਰ ਤੇ ਕੀ ਗੱਲ ਬਾਤ ਹੋਈ ਬਾਜੀ ਆ ਨਸ਼ਾ ਜਿਹੜਾ ਕਰਦਾ ਬਹੁਤ ਦੁਨੀਆ ਜਿਹੜੀ ਬਰਬਾਦ ਹੁੰਦੀ ਜਾਂਦੀ ਨਸ਼ੇ ਦੇ ਨਾਲ ਪਾਜੀ ਇਹ ਸਰਕਾਰ ਕਹਿੰਦੀ ਨਸ਼ਾ ਹੀ ਬੰਦ ਕਰਾਵਾਂਗੇ ਕੋਈ ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ ਇਹ ਨਸ਼ੇ ਨੂੰ ਬੰਦੋਣਾ ਚਾਹੀਦਾ ਸਾਡਾ ਤੇ ਜਾਣ ਵਾਲਾ ਹੁਣ ਤੁਰ ਗਿਆ ਇੱਥੇ ਹੋਰ ਬੱਚੇ ਇਨੇ ਪਾਜੀ ਨਸ਼ਾ ਕੀਤਾ ਟੀਕਾ ਲਾਇਆ ਕਿੰਨੇ ਚਿਰ ਤੋਂ ਹੈ ਇਹ ਤਾਂ ਨਾ ਕਰਨ ਬੀਰ ਜੇ ਕਿੰਨੇ ਕੋ ਮਰੇ ਇਹਦੀ ਉਮਰ 21 ਸਾਲ ਪਾਜੀ ਕਿੰਨੇ ਚਿਰ ਦਾ ਕਰਦਾ ਨਸ਼ਾ ਇਹਨੂੰ ਗਏ ਜੇ ਦੰਦਾ 2 ਸਾਲ ਹੋ ਗਿਆ ਨਸ਼ਾ ਤੇ ਛਰੇਆ ਮਿਲਦਾ ਇਹ ਤੇ ਇਦਾਂ ਹੀ ਆ ਕਦੀ ਕਿਹੇ ਮੋੜ ਤੇ ਮਿਲ ਗਿਆ ਕਦੀ ਕਿਹੇ ਮੋੜ ਤੇ ਮਿਲ ਗਿਆ ਨਸ਼ਾ ਤੇ ਮਰਾਦਪੁਰੇ ਚ ਇਦਾਂ ਹੀ ਜੇ ਛੋਟੇ ਛੋਟੇ ਬੱਚੇ ਵੀ ਕਹਿੰਦੇ ਨਸ਼ਾ ਹਾਂ ਜੀ ਪਾਜੀ ਇਦਾਂ ਹੀ ਇਹਦੇ ਨਾਲ ਛੋਟੇ ਛੋਟੇ ਵੀ ਲੱਗੇ ਆ ਪ੍ਰਸ਼ਾਸਨ ਤੋਂ ਕੀ ਕਹੀ ਗਿਲ ਕਰਦੇ ਵੀ ਕੀ ਇਨਸਾਫ ਕਰਕੇ ਮੰਗ। ਨਾ ਸਰਕਾਰ ਕੋ ਨਸ਼ੇ ਨੂੰ ਬੰਨ ਪੈਣਾ ਚਾਹੀਦਾ ਪਾ। ਨਸ਼ੇ ਨੂੰ ਬਿਲਕੁਲ ਬੰਨ ਪੈਣਾ ਚਾਹੀਦਾ। ਮੇਰਾ ਨਾਮ ਸ਼ਰਪਜੀਤ ਕਿੱਥੋਂ ਦੇ ਰਹਿਣ ਆਦੇ? ਅਸੀਂ ਮਰਾਦਪੁਰ ਦੇ। ਤੇ ਕੀ ਗੱਲ ਹੋਈ ਅੱਜ? ਇਹ ਸਾਡਾ ਲੜਕਾ ਵਾ ਮੇਰੀ ਦਰਾਨੀ ਦਾ ਲੜਕਾ ਵਾ। ਇਹਨਾਂ 7 ਵਜੇ ਟੀਕਾ ਲਾਇਆ ਵਾ। 7:30 'ਚ ਇਹਦੀ ਮੌਤ ਹੋ ਗਈ। ਵੇਖੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਹੋਵੇ ਨਸ਼ਾ ਬੰਦ ਕਰਾਓ ਲੋਕਾਂ ਦੇ ਮਾਮਾ ਦੇ ਬੱਚੇ ਰੋੜਦੇ ਜਾਂਦੇ ਆ ਗਾਣਾ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਸ਼ ਰਹੇ ਬੱਚੇ ਉਹ ਨਸ਼ਿਆਂ ਤੋਂ ਨਿੱਕੇ ਨਿੱਕੇ ਬੱਚੇ ਨਸ਼ਾ ਕਰਦੇ ਰਾਵਾਂ ਗਲੀਆਂ ਦੇ ਵਿੱਚ ਨਸ਼ਾ ਪੜਾ ਜਾਂਦੇ ਆ ਤੁਰੇ ਤੁਰੇ ਜਾਂਦੇ ਮੁੱਠੇ ਚ ਦੇ ਜਾਂਦੇ ਆ ਕਿਸੇ ਨੂੰ ਕੋ ਪਤਾ ਨਹੀਂ ਲੱਗਣ ਦਿੰਦੇ ਇਹ ਰੋਕਿਆ ਜਾਵੇ ਸਾਡੀ ਸਰਕਾਰ ਤੋਂ ਇਹ ਮੰਗਿਆ ਬਸ ਸ਼ਸ਼ੀਕਲ ਜੀ ਮੇਰਾ ਨਾਮ ਲਖਨਜੀਤ ਸਿੰਘ ਲੱਕੀ ਮੈਂ ਮੁਰਾਦਪੁਰ ਤੋਂ ਰਹਿਣ ਵਾਲਾ ਹਾਂ ਔਰ ਡਾਕਟਰ ਅਮਿਤ ਦੇਕਰ ਫਾਊਂਡੇਸ਼ਨ ਦਾ ਮੈਂ ਸ਼ਰੀ ਪ੍ਰਧਾਨ ਹਾਂ ਔਰ ਇਹ ਮੇਰਾ ਚਾਚਾ ਜੀ ਦਾ ਲड़का ਹੈ ਜਿਸ ਦੀ ਅੱਜ 7 ਵਜੇ ਟੀਗਾ ਲਾਉਣ ਦੇ ਨਾਲ ਮੌਤ ਹੋ ਗਈ ਘਰ ਦੇ ਵਿੱਚ ਕੋਈ ਵੀ ਪਰਿਵਾਰ ਦਾ ਜੀ ਨਹੀਂ ਸੀ ਹੈਗਾ ਸਾਰੇ ਦਿਹਾੜੀ ਦੇ ਪੇਅ ਵਾਲੇ ਮਾਂ ਕਿਸੇ ਦੇ ਘਰ ਕੰਮ ਨੂੰ ਗਈ ਔਰ ਚਾਚਾ ਜੀ ਰੇੜੀ ਲੈ ਕੇ ਸਬਜ਼ੀ ਵੇਚਣ ਗਏ ਤੇ ਪਹਿਲੀ ਗਲੀ 'ਚ ਇਹਨਾਂ ਨੂੰ ਆਵਾਜ਼ ਪੈ ਗਈ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਆ ਔਰ ਇਹ ਮੇਰਾ ਬ੍ਰਦਰ ਹੈ ਕਰਨ ਵੀਰ ਸਿੰਘ ਔਰ ਸਾਡੇ ਘਰ ਦੇ ਵਿੱਚ ਇਹ ਤੀਜੀ ਮੌਤ 6 ਮਹੀਨੇ ਦੇ ਵਿੱਚ ਉਹ ਚੱਲੀ ਆ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੈ ਪਹਿਲੀ ਮੌਤ ਮੇਰੇ ਭਰਾ ਜੋਬਨਜੀਤ ਸਿੰਘ ਦੀ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ ਔਰ ਪਰਸੋ ਹੀ ਮੌਤ ਇੱਕ ਲਵਪ੍ਰੀਤ ਸਿੰਘ ਮੁੰਡਾ ਸਾਡੀ ਗਲੀ ਦਾ ਗਵਾਂੜੀ ਆ ਸਾਡੇ ਸ਼ਰੀਕੇ ਭਾਈਚਾਰੇ ਚੋਂ ਅੱਜ ਉਹਦਾ ਅਜੇ ਕੱਲ ਚੌਥਾ ਵਾਤੇ ਅੱਜ ਸਾਡੇ ਘਰ ਨਸ਼ੇ ਦੇ ਕਾਰਨ ਤੀਜੀ ਮੌਤ ਹੋ ਗਈ ਆ ਪ੍ਰਸ਼ਾਸਨ ਤੋਂ ਕੀ ਪ੍ਰਸ਼ਾਸਨ ਤੋਂ ਅਪੀਲ ਕੀ ਕਰਨੀ ਪ੍ਰਸ਼ਾਸਨ ਦਾ ਪੀਲਾ ਪੰਜਾ ਵੀਡੀਓ ਦੇ ਵਿੱਚ ਚੱਲੀ ਜਾ ਰਿਹਾ ਵਾ ਸਾਡੇ ਮੁਰਾਦਪੁਰ ਦੇ ਵਿੱਚ ਤੇ ਇਹੋ ਜਾਂ ਕੋਈ ਇੰਨੇ ਸਮਗਲ ਰਿਆ ਕਿਸੇ ਦਾ ਘਰ ਨਹੀਂ ਟਟਿਆ ਕਿਸੇ ਦਾ ਕੱਖ ਨਹੀਂ ਹੋਇਆ ਔਰ ਸੋਦੀ ਇਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਸਹਦ ਦਿੰਦੇ ਆ ਜਦੋਂ ਬੰਦਾ ਚੁੱਕਿਆ ਹੁੰਦਾ ਛੜਾ ਦਿੰਦੇ ਆ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ ਮੈਂ ਤਿੰਨਾਂ ਜੀ ਹਾਂ ਜੀ ਸਰ ਕੀ ਨਾਮ ਵੀ ਆ ਮੈਂ ਤਾਂ ਸੈਮਸੰਗ ਜੀ ਜੋ ਮੁਰਾਦਪੁਰ ਦੇ ਰੇਸ਼ਾ ਆਪਣੀ ਸਾਡੇ ਮਰਾਦਪੁਰ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵੇਕੰਡੇ ਆ ਜੀ ਜੀ ਨਸ਼ੇ ਦਾ ਸਤਵਾਂ ਦਰਿਆ ਜਿਹੜਾ ਕਹਿੰਦੇ ਨੇ ਉਹ ਚੱਲਣ ਰਿਹਾ ਵਾ ਛੋਟੇ ਛੋਟੇ ਬੱਚੇ ਨਸ਼ਾ ਕਰਨ ਰਿਹਾ ਹਰ ਗਲੀ ਮੋੜ ਤੇ ਉੱਤੇ ਨਸ਼ਾ ਵੇਕੰਡੇ ਆ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਬੰਦ ਕਰਾਉਂਦੇ ਆ ਅਸੀਂ ਆਪ ਨਸ਼ਿਆਂ ਦਾ ਜੁੱਧ ਚੱਲਣ ਰਿਹਾ ਪਰ ਮਰਾਦਪੁਰ ਚ ਤੇ ਹੋਰ ਜੁੱਧ ਚੱਲਣ ਰਿਹਾ ਆ ਕੱਲ ਪਰਸੋਂ ਹੀ ਇੱਕ ਮੌਦ ਹੋ ਗਈ ਹੈ ਨਸ਼ੇ ਦੇ ਨਾਲ ਹੀ ਜੀ ਜੀ ਲਾਪਰੀਜ਼ ਕਰਨ ਦੀ ਅੱਜ ਆ ਬੱਚਾ ਨਸ਼ੇ ਦੇ ਨਾਲ ਟੀਕਾ ਲਾ ਗਏ ਮਤਲਬ ਚੱਲ ਬਸਿਆ ਵਾ ਵੇਖੋ ਬਜ਼ੁਰਗ ਮਾਂ ਪਿਓ ਵਿਚਾਰੇ ਇੱਕ ਦੇ ਗਰੀਬੀ ਦੇ ਨੇ ਮਾਰ ਮਾਰੀ ਆ ਇੱਕ ਬੱਚੇ ਇਦਾਂ ਜਵਾਨ ਜਾਂ ਜੀ ਦਾ ਘਰੋਂ ਤੁਰ ਜਣਾ ਕਿੱਦਾਂ ਵਾ ਕੰਮ ਕਰ ਤੋਂ ਬੈਠੇ ਲਾਜ ਵੀ ਨਾ ਕਈ ਵਾਰਾ ਕਰਵਾਇਆ ਪਰ ਜਿਹੜੀ ਮਾਰੀ ਸੰਗਤਵਾ ਮਤਲਬ ਨਹੀਂ ਛੱਡ ਦਿੰਦੀ ਅੱਜ ਇਹ ਹਾਲਾਤਾਂ ਜਾ ਕੇ ਆ ਵੀ ਉਹਦੀ ਮੌਤ ਹੋ ਗਈ ਆ ਸਬਜੀ ਸੁਜੀ ਦਾ ਕੰਮ ਕਰਦੇ ਅੱਜ ਵਿਚਾਰਾ ਕਿਤੇ ਉਹ ਕਹਿੰਦਾ ਮੈਂ ਧਾਰੇ ਪੈਸੇ ਫੜ ਕੇ ਸਬਜੀ ਲੈ ਕੇ ਆਇਆ ਪਹਿਲੀ ਗਲੀ ਜੀ ਗਿਆ ਵਾ ਤੇ ਮਗਰੋਂ اٹਕ ਵਈ ਨਾ ਕਿਸ ਨੇ ਦੱਸਤਾ ਵੀ ਤੇਰੇ ਬੇਟੇ ਦੀ ਧਤ ਹੋ ਗਈ ਆ ਲੱਗੇ ਤੇ ਵਿਚਾਰਾ ਉਸੇ ਤਰ੍ਹਾਂ ਆ ਗਿਆ ਸਰਕਾਰ ਤੇ ਕਹਿੰਦੀ ਐ ਜੋਧ ਨਸ਼ਾ ਉਰਧਮ ਹੋਇ ਚੱਲ ਰਹੀ ਆ ਵੀ ਅਹੀਂ ਤੇ ਸਰਕਾਰ ਵੇਖੋ ਜੀ ਸਰਕਾਰਾਂ ਦੇ ਬੜਾ ਕੁਝ ਕਹਿੰਦੀ ਐ ਸਰਕਾਰ ਦੇ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਕਹਿ ਰਹੇ ਮੈਂ ਨਸ਼ੇ ਦੇ ਵਿਰੋਧ ਯੁੱਧ ਚਲਾਇਆ ਵਾ ਨਸ਼ਾ ਖਤਮ ਕਰਨੇ ਆ ਬੇ ਮਰਾਜ਼ਪੁਰ ਚ ਕੋਈ ਠਾਲੀ ਨਹੀਂ ਪਈ ਜੀ ਹਰ ਇੱਕ ਨੂੰ ਕਿੰਨੂੰ ਨਹੀਂ ਪਤਾ ਬਿੰਨ ਨਸ਼ਾ ਕਿੱਥੇ ਵਕੰਡਿਆ ਕੀ ਹੋ ਰਿਹਾ ਉਸ ਨੂੰ ਕਿੱਦਾਂ ਨਹੀਂ ਪਤਾ ਜੀ ਇਹਨੇ ਟੌਰ ਛੱਡਿਆ ਹੁੰਦੇ ਇਹਨਾਂ ਸਭ ਕੁਝ ਹੁੰਦਾ ਵਾ ਅਗਰ ਜੇ ਕੋਈ ਫੜਦੇ ਆ ਤੇ ਫਿਰ ਅੰਦਰ ਬਹਿ ਕੇ ਗੱਲਬਾਤ ਕਰਕੇ ਫੇਰ ਛੱਡ ਦਿੰਦੇ ਆ ਇਹੀ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਨਸ਼ੇ ਦੇ ਬਹੁਤ ਜਿਆਦਾ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਬਚ ਜਣ ਇਹਨਾਂ ਦੇ ਭਰਾ ਬਚ ਜਣ ਜੇ ਮਾਂ ਪਿਓ ਦਾ ਜਵਾਨ ਜਣ ਬੱਚਾ ਤੁਰ ਜਾਂਦਾ ਉਹਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ